ਸੋ ਅੱਗੇ ਵਧਦੇ ਹਾਂ। CM Punjab Bhagwant Singh ਮਾਨ ਦੇ ਘਰ ਲੜਕੀ ਦੇ ਜਨਮ ਤੋਂ ਬਾਅਦ bhagwantmaan ਦੇ ਜੱਦੀ ਪਿੰਡ ਸਤੌਜ ਵਿਖੇ ਖੁਸ਼ੀ ਦੀ ਲਹਿਰ। ਸੋ ਪਿੰਡ ਵਾਸੀਆਂ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਨੂੰ ਸਾਂਝਾ ਕੀਤਾ ਗਿਆ। CM ਮਾਨ ਦੇ ਘਰ ਬੇਟੀ ਦਾ ਜਨਮ ਹੋਇਆ, ਜਿੱਥੇ ਕਿ CM ਦੇ ਜੱਦੀ ਪਿੰਡ ਦੇ ਵਿਖੇ ਖੁਸ਼ੀ ਮਨਾਈ ਜਾ ਰਹੀ ਹੈ। ਸੋ ਲੋਕਾਂ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ।
ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ, ਵੱਧ ਤੋਂ ਵੱਧ ਖੁਸ਼ੀ ਹੈ ਜੀ।
ਸਹੀ ਹੈ।
ਦੇਖਣ ਨੂੰ ਤਾਂ ਅਨਪੜ੍ਹ ਜਿਹੇ ਬੰਦੇ ਆ ਹੈ, ਉਹ ਸਾਡੇ ਦੇਖ ਸਾਰਾ ਕੋਈ ਵੀ ਕਿਸੇ ਨੇ ਬਣਾਏ ਤੇ ਕਿੰਨੇ ਮੰਤਰੀ ਹੋ ਗਏ, ਬਾਦਲ ਕੇ ਵੀ ਹੋ ਗਏ, ਹੋਰ ਵੀ ਹੋ ਗਏ ਸਾਰੇ।
ਹਾਂਜੀ, ਸਹੀ ਹੈ।
ਬਹੁਤ ਵਧੀਆ ਚੀਜ਼ ਬਣਾਈ ਸਾਡੇ ਇੱਧਰ, ਹੋਰ ਵੀ ਸਕੂਲ ਸਕਾਲ ਚ ਬਹੁਤ ਵਧੀਆ ਕੰਮ ਕਰਿਆ।
ਸਹੀ ਹੈ। ਤਾਂ ਅੱਜ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਨੌਜਵਾਨ ਮੁੰਡਾ ਜਿਹੜਾ CM ਹੈ।
ਹਾਂ ਹਾਂ ਜੀ, ਬਹੁਤ ਮਾਨ ਜੀ, ਹਾਂ ਬਹੁਤ ਸੀ ਸੀ ਬਹੁਤ ਬੰਦਾ ਬਹੁਤ ਸਿਆਣਾ ਬੰਦਾ ਉਹ, ਬਹੁਤ ਠੀਕ ਹੈ, ਦਿਮਾਗ ਠੀਕ ਹੈ ਉਹਦਾ ਮੁੰਡੇ ਦਾ, ਇਹ ਜੀ ਗੱਲ ਨਹੀਂ।
ਸਹੀ ਹੈ। ਹਾਂ, ਅੱਜ ਧੀ ਨੇ ਜਨਮ ਲਿਆ ਉਹਨਾਂ ਦੇ।
ਹਾਂ ਹਾਂ ਜੀ, ਬਹੁਤ ਹੀ ਠੀਕ ਹੈ, ਪਿਆਰ ਤੋਂ ਵੱਧ ਤੋਂ ਵੱਧ ਪਿਆਰ।
ਲੱਗਦਾ ਬਾਪੂ ਜੀ ਅੱਜ ਦੇ ਸਮੇਂ ਜਿਹੜੇ ਲੜਕਿਆਂ ਨਾਲੋਂ ਵੱਧ ਕੇ ਨੇ ਧੀਆਂ?
ਹਾਂ ਹਾਂ, ਵੱਧ ਵੱਧ ਹੈਗਾ, ਸਾਹਮਣੇ ਕੱਟੀਆਂ ਰਹੀਆਂ ਕਿਸੇ ਨੂੰ ਲਾ ਲਾ ਤੂੰ, ਜੇ ਦੁੱਖ ਸੁੱਖ ਚ ਧੀ ਖੜੂਗੀ, ਮੁੰਡਾ ਖੜਦਾ ਹੀ ਹੈਗਾ, ਪਰ ਤੇ ਆ ਕੇ ਦੇਖ ਲਈ ਜਾਏ ਕਿਤੇ। ਹਾਂ ਠੀਕ ਹੈ।
ਤਾਂ ਧੀਆਂ ਹੀ ਆਉਣ ਵਾਲੇ ਸਮੇਂ ਦਾ ਅਸੀਂ ਕਹਿ ਦਈਏ ਸਭ ਕੁਝ ਨੇ।
ਹਾਂ, ਸਾਡੇ ਤਾਂ ਦੋ ਤਿੰਨ ਚਾਂਸ ਹੋ ਜੇ, ਕੁੜੀ ਹੀ ਖੜਦੇ ਨੇ, ਮੁੰਡਾ ਲਵੀ ਨੀ ਲੱਗਦਾ। ਆਹ ਚੀਜ਼ ਹੈ ਬਹੁਤ, ਕੁੜੀ ਤਾਂ ਬਹੁਤ ਪਿਆਰ ਕਰਦੀ ਹੈ।
ਵਧਾਈਆਂ ਦਓਗੇ ਤੁਸੀਂ ਇੱਕ ਵਾਰ?
ਐਂ ਪਤਾ ਵੱਧ ਤੋਂ ਵੱਧ ਵਧਾਈਆਂ ਜੀ।
ਠੀਕ ਹੈ।
ਠੀਕ ਹੈ।
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਅੱਜ ਜੋ ਮੁੱਖ ਮੰਤਰੀ ਪੰਜਾਬ ਦੇ ਅ, ਬੇਟੀ ਦਾ ਜਨਮ ਲਿੱਤਾ ਗਾ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿ- ਪਰਿਵਾਰ ਨੂੰ ਜੀ, CM ਸਾਹਿਬ ਨੂੰ ਜੀ। ਤੇ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਪਿੰਡ ਵਾਸੀਆਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਇਹ ਜੱਦੀ ਦਰਵਾਜ਼ਾ ਹੈ ਜਿੱਥੇ ਮਾਨ ਸਾਹਿਬ ਖੇਡੇ ਨੇਗੇ ਤੇ ਅਸੀਂ ਉਹਨਾਂ ਦੇ ਆਪਣੇ ਬੇਟੀ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ ਜੀ, ਪੂਰੀ ਸੰਗਤ।
ਤਾਂ ਮਾਨ ਸਾਹਿਬ ਆਪ ਕਹਿੰਦੇ ਸੀ ਵੀ ਧੀ ਪੁੱਤ 'ਚ ਕੋਈ ਫਰਕ ਨਹੀਂ ਹੈਗਾ, ਵੀ ਜੇ ਪ੍ਰਮਾਤਮਾ ਨੇ ਬਖਸ਼ਿਆ ਉਹ ਮਨਜ਼ੂਰ ਹੈ।
ਹਾਂਜੀ ਹਾਂਜੀ, ਉਹ ਤਾਂ ਪਹਿਲੀ ਟਵੀਟ ਕਰਤਾ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਜੋ ਪ੍ਰਮਾਤਮਾ ਨੇ ਚੀਜ਼ ਦੇਣੀ ਹੈਗੀ, ਉਹਨਾਂ ਦੀ ਖੁਸ਼ੀ ਦੇ ਵਿੱਚ ਖੁਸ਼ੀ ਦੇ ਵਿੱਚ ਸ਼ਾਮਲ ਆਂਗੇ ਪੂਰਾ ਪਰਿਵਾਰ ਦੇ ਨਾਲ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਜੀ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਭਾਈ, ਵੱਧ ਤੋਂ ਵੱਧ ਖੁਸ਼ੀ ਹੈ ਭਾਈ।
ਬਹੁਤ ਖੁਸ਼ੀ ਹੈ ਜੀ।
ਹਾਂ, ਪੈਰਾਂ ਤੋਂ ਲਾ ਕੇ ਸਿਰ ਤੱਕ ਖੁਸ਼ੀ ਹੈ ਭਾਈ। ਬਸ ਐ ਤਾਂ ਮੈਂ ਬੋਲ ਵੀ ਪਾਉਂਗੀ, ਕਰ ਕਰ ਨੂੰ ਸੰਗ ਲੱਗਦੀ ਆ।
ਕੋਈ ਖੁਸ਼ੀ ਦਾ ਮਾਹੌਲ ਆ ਵੀ ਅੱਜ ਸਾਡੇ ਵਧੀਆ।
ਸਹੀ ਹੈ।
ਹੂੰ ਹਾਂ, ਲੜਕੀ ਹੋਈ।
bhagwantmaan ਦੇ ਅੱਜ ਲੜਕੀ ਹੋਈ ਹੈ, ਇੱਥੇ ਹੀ ਖੇਡਦੇ ਹੁੰਦੇ ਸੀ ਸਾਰੇ,
ਹਾਂ, ਇੱਥੇ ਹੀ ਖੇਡਦੇ ਹੁੰਦੇ, bhagwantmaan ਦੇ ਕੁ- ਲੜਕੀ ਹੋਈ ਆ ਮਾਹੌਲ।
ਤਾਂ ਪੂਰਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ।
ਹੂੰ ਖੁਸ਼ੀ ਦਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ। ਹੂੰ ਕੰਮ ਕੁੰਮ ਬਥੇਰੇ ਕਰਦਾ ਕੰਮ, ਹਾਂ ਸਾਰੇ ਪਟਾਕੇ ਪਟੂਕੇ ਵੀ ਚਲਾ ਦਾਂਗੇ ਜੇ ਆਖੂਗਾ ਮੰਤਰੀ।
ਪੂਰੀ ਖੁਸ਼ੀ ਹੈ। ਪੂਰੀ ਖੁਸ਼ੀ ਹੈ।
ਹਾਂ, ਪੂਰੀ ਖੁਸ਼ੀ ਹੈ, ਹਾਂ ਪੂਰੀ ਖੁਸ਼ੀ, ਹਾਂ, ਪਟਾਕੇ ਵੀ ਚਲਾ ਦਾਂਗੇ।
ਸਹੀ ਹੈ।